ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ, ਅੱਜ ਅਸੀਂ ਆਪਣੀ ਜਥੇਬੰਦੀ ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ ਦੀ ਸਟੇਟ ਕਮੇਟੀ ਵੱਲੋਂ ਲਾਈ ਡਿਊਟੀ ਅਨੁਸਾਰ ਮੱਲਾਂਵਾਲਾ ਇਲਾਕੇ ਦੇ ਪਿੰਡ ਜਿਹੜੇ ਨਿਹਾਲਾ ਲਵੇਰਾ ਤੇ ਟੱਲੀ ਗ੍ਰਾਮ 'ਚ ਪਹੁੰਚੇ ਆ। ਲਗਾਤਾਰ ਹੀ ਅਸੀਂ ਜਿਵੇਂ ਹੜ੍ਹ ਪੀੜਤ ਇਲਾਕਾ, ਉਹਦਾ ਦੌਰਾ ਕੀਤਾ ਤੇ ਅੱਜ ਇੱਥੇ ਅਸੀਂ ਜਿਹੜੀ ਫੀਡ ਆ ਪਸ਼ੂਆਂ ਲਈ ਚਾਰਾ, ਉਹ ਲੈ ਕੇ ਪਹੁੰਚੇ ਆ। ਲਗਭਗ ਸੱਠ ਬੈਗ ਜ਼ਿਲ੍ਹਾ ਫਰੀਦਕੋਟ ਤੇ ਫਿਰੋਜ਼ਪੁਰ ਦੇ ਅਧਿਆਪਕਾਂ ਵੱਲੋਂ ਜੋ ਸਹਾਇਤਾ ਦਿੱਤੀ ਜਾ ਰਹੀ ਆ, ਉਹਦੇ ਵਿੱਚੋਂ ਇਹ ਸਾਡੀ ਪਹਿਲੀ ਖੇਪ ਲੈ ਕੇ ਅਸੀਂ ਇੱਥੇ ਆਏ ਆ। ਇਹ ਫੀਡ ਵੰਡਣ ਦਾ ਕੰਮ ਸ਼ੁਰੂ ਹੋ ਗਿਆ। ਅੱਗੇ ਵੀ ਅਸੀਂ ਜਿਵੇਂ ਜਿਵੇਂ ਪਾਣੀ ਦਾ ਲੈਵਲ ਘਟਦਾ ਤੇ ਘਰਾਂ ਤੱਕ ਪਹੁੰਚ ਹੁੰਦੀ ਆ, ਤਾਂ ਅਸੀਂ ਜਿਹੜੀਆਂ ਆਉਣ ਵਾਲੀਆਂ ਲੋੜਾਂ, ਜਿਵੇਂ ਕਿ ਜ਼ਮੀਨ ਪੱਧਰ ਕਰਨ ਦੇ ਲਈ ਕਹਿ ਲਓ ਵੀ ਡੀਜ਼ਲ ਚਾਹੀਦਾ, ਫਸਲ ਦੁਬਾਰਾ ਉਗਾਉਣ ਦੇ ਲਈ ਜਾਂ ਜ਼ਮੀਨ ਨੂੰ ਉਸ ਪੱਧਰ ਤੱਕ ਲਿਆਉਣ ਦੇ ਲਈ ਰੇਹ ਸਪਰੇਅ ਦੀ ਲੋੜ ਪਊਗੀ, ਤਾਂ ਅਸੀਂ ਉਹਦਾ ਵੀ ਬਹੁਤ ਜਲਦੀ ਮਤਲਬ ਸਮਾਨ ਸਾਰਾ ਲੈ ਕੇ ਪਹੁੰਚਾਂਗੇ। ਇੱਥੇ ਪਹੁੰਚਣ ਵਾਲੇ ਜ਼ਿਲ੍ਹਾ ਫਿਰੋਜ਼ਪੁਰ ਤੇ ਫਰੀਦਕੋਟ ਦੇ ਸਾਰੇ ਸਾਥੀਆਂ ਦਾ ਧੰਨਵਾਦ। ਜੈ ਜਨਤਾ, ਜੈ ਸੰਘਰਸ਼।